ਲੁਧਿਆਣਾ ਦੇ ਨਾਲ ਲੱਗਦੇ ਪਿੰਡਾਂ ਦੀਆਂ ਵੋਟਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆਹਮੋ ਸਾਹਮਣੇ ਹੋ ਗਏ ਹਨ ਅਤੇ ਹਰ ਪਾਰਟੀ ਲੁਧਿਆਣਾ ਦੇ ਆਸ-ਪਾਸ ਦੇ ਪਿੰਡਾਂ ਦੇ ਵੋਟਰਾਂ ਨੂੰ ਆਪਣੇ ਨਾਲ ਜੋੜਨ ਦੇ ਲਈ ਚੋਣ ਪ੍ਰਚਾਰ ਦੇ ਵਿੱਚ ਰੁੱਝੀ ਹੋਈ ਹੈ। ਅਤੇ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੂੰ ਸਵਾਲ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਇਹ ਦਾਅਵਾ ਕਰ ਰਹੀ ਹੈ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਪਿੰਡਾਂ ਦੀਆਂ ਵੋਟਾਂ ਉਹਨਾਂ ਨੂੰ ਹੀ ਮਿਲਣਗੀਆਂ ਅਤੇ ਅਸ਼ੋਕ ਪਰਾਸ਼ਰ ਪੱਪੀ ਨੇ ਸੁਖਬੀਰ ਬਾਦਲ ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਇਹ ਪਹਿਲਾਂ ਮਠਿਆਈਆਂ ਦੇ ਲੱਡੂਆਂ ਦੇ ਪੈਸੇ ਦੇਣ ਅਤੇ ਪਿੰਡਾਂ ਦੀਆਂ ਵੋਟਾਂ ਦੀ ਗੱਲ ਫਿਰ ਕਰਨ। ਉੱਥੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ ਜਵਾਬ ਦਿੰਦੇ ਹੋਏ ਕਿਹਾ, ਅਸ਼ੋਕ ਪਰਾਸ਼ਰ ਪੱਪੀ ਸੁਖਬੀਰ ਸਿੰਘ ਬਾਦਲ ਬਾਰੇ ਟਿੱਪਣੀ ਕਰਨ ਦੇ ਯੋਗ ਨਹੀਂ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦੇ ਵਿੱਚ ਉਹ ਅਜੇ ਬੱਚੇ ਹਨ। ਇੱਕ ਗੱਲ ਤਾਂ ਇਹ ਸਾਬਤ ਹੋ ਰਹੀ ਹੈ ਕਿ ਪਿੰਡਾਂ ਦੀਆਂ ਵੋਟਾਂ ਨੂੰ ਆਪਣੇ ਨਾਲ ਜੋੜਨ ਦੇ ਲਈ ਹਰ ਪਾਰਟੀ ਕਿਸੇ ਨਾ ਕਿਸੇ ਤਰੀਕੇ ਚੋਣ ਪ੍ਰਚਾਰ ਦੇ ਵਿੱਚ ਰੁੱਝੀ ਹੋਈ ਹੈ ਅਤੇ ਇਸ ਹੇਰਾਫੇਰੀ ਦੇ ਵਿੱਚ ਲੱਗੀ ਹੋਈ ਹੈ ਕਿ ਪਿੰਡਾਂ ਦੇ ਲੋਕਾਂ ਦੀਆਂ ਵੋਟਾਂ ਉਹਨਾਂ ਨੂੰ ਮਿਲ ਜਾਣ ਤਾਂ ਜੋ ਲੋਕ ਸਭਾ ਸੀਟ ਤੇ ਵੱਡੀ ਜਿੱਤ ਹਾਸਲ ਕੀਤੀ ਜਾ ਸਕੇ, ਕਿਉਂਕਿ ਲੁਧਿਆਣਾ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕਰੀਬ ਪੰਦਰਾਂ ਲੱਖ ਤੋਂ ਉੱਪਰ ਹੋਣਗੀਆਂ।
ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਕਿਤੇ ਨਾ ਕਿਤੇ ਕਿ ਆਮ ਆਦਮੀ ਅ, ਅ, ਪਿੰਡਾਂ ਦੇ ਵਿੱਚ ਉਹਨਾਂ ਦੀ ਜਿਹੜੀ ਵੋਟ ਖਤਮ ਹੋ ਚੁੱਕੀ ਸੀ, ਉਹ ਦੁਬਾਰਾ ਤੋਂ ਰਿਵਾਈਵ ਹੋ ਗਈ ਹੈ।
ਦੇਖੋ, ਗੱਲ ਸੁਣੋ, ਅਕਾਲੀ ਦਲ ਨੇ ਜਿਹੜਾ ਉਹਨਾਂ ਦੇ ਰਾਜ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਡੇ ਇਸ਼ਟ ਦੀ ਬੇਇੱਜ਼ਤੀ ਹੋਈ ਆ, ਉਹਨਾਂ ਨੇ ਆਪਣੇ ਪੰਨੇ ਪਾੜੇ ਆ ਗੁਰੂ ਗ੍ਰੰਥ ਸਾਹਿਬ ਦੇ ਤੇ ਬੈਠੇ ਭਗਤਾਂ ਦੇ ਉੱਤੇ ਗੋਲੀਆਂ ਚਲਵਾਈਆਂ, ਲੋਕੀ ਭੁੱਲਦੇ ਨਹੀਂ ਅਕਾਲੀ ਦਲ ਨੂੰ।
ਉਹ ਉਹ ਕਹਿ ਰਹੇ ਨੇ ਹੰਡਰਡ
ਉਹਦੇ ਰਾਜ ਦੇ ਵਿੱਚ ਇੱਕ ਪਾਸੇ ਦਾ ਉਹ ਪੰਥਕ ਦੀ ਪਾਰਟੀ ਕਹਿੰਦੀ ਆ, ਇੱਕ ਪਾਸੇ ਆਪਣੇ ਬੰਦਿਆਂ ਦੇ ਗੋਲੀਆਂ ਚਲਾ ਰਿਹਾ।
ਉਹ ਕਹਿ ਰਹੇ ਨੇ ਕਿ ਇਸ ਵਾਰ ਇਸ ਲੋਕ ਸਭਾ ਸੀਟ ਦੇ ਵਿੱਚ ਹੰਡਰਡ ਪਰਸੈਂਟ ਜਿਹੜੀ ਵੋਟ ਹੈਗੀ ਪਿੰਡਾਂ ਦੀ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤੂਗੀ।
ਚਲੋ, ਸੁਖਬੀਰ ਬਾਦਲ ਨੂੰ ਕਹਿ ਰਾਜਾ ਵੜਿੰਗ ਦਰਜੀ ਦੇ ਪੈਸੇ ਦੇ ਆਵੇ, ਸੁਖਬੀਰ ਬਾਦਲ ਨੂੰ ਕਹੋ ਤੇਰੇ ਐਮ ਐਲ ਏ ਦੇ ਉਹ ਪੋਸਟਰ ਲਈ ਖੜਾਈ ਦੋ ਲੱਖ ਰੁਪਈਆ ਲੱਡੂਆਂ ਦਾ ਲੈਣਾ। ਇਹ ਪਹਿਲਾਂ ਲੋਕਾਂ ਦੇ ਪੈਸੇ ਦੇ ਦੇਣ, ਵੋਟਾਂ ਦਾ ਬਾਅਦ ਚ ਲੈਣ।
ਅਕਾਲੀ ਦਲ ਨੂੰ ਲੈ ਕੇ ਉਹਨਾਂ ਨੇ ਤੰਜ ਕੱਸਿਆ ਕੱਸਿਆ ਵਾ। ਉਹ ਕਹਿ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਪਿੰਡਾਂ 'ਚ ਨਹੀਂ ਹੈਗੀ ਆ, ਉਹਨਾਂ ਨੂੰ ਕਹੋ ਕਿ ਸੁਖਬੀਰ ਬਾਦਲ ਜਿਹੜੇ ਹੈਗੇ ਨੇ ਅ, ਪਹਿਲਾਂ ਲੱਡੂਆਂ ਦੇ ਪੈਸੇ ਦੇ ਦੇਣ, ਫਿਰ ਉਹਨਾਂ ਨੂੰ ਵੋਟਾਂ ਕਟੋ- ਬਟੋਰਨੀਆਂ ਚਾਹੀਦੀਆਂ।
ਉਹ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਬਹੁਤ ਬੱਚਾ। ਸੁਖਬੀਰ ਸਿੰਘ ਬਾਦਲ ਤੇ ਬਾਦਲ ਪਰਿਵਾਰ ਦੀ ਜੋ ਦੇਣ ਹੈ ਨਾ Punjab ਨੂੰ, ਉਹਨੂੰ ਉਹਨੂੰ ਕਹੇ ਤੂੰ ਉਹਦੇ ਮੁਕਾਬਲੇ ਹਜੇ ਜੰਮਿਆ ਵੀ ਨਹੀਂ ਜਿਹਦੇ ਤੇ ਤੂੰ ਤੰਜ ਕੱਸਦਾ, ਹਜੇ ਜੰਮ ਲੈ, ਫਿਰ ਉਹਨਾਂ ਬਾਰੇ ਗੱਲ ਕਰੀਂ।
ਜੀ, ਔਰ ਇੱਦਾਂ ਕੁਝ ਦੇਖਣ ਨੂੰ।
ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਿੰਡ ਸਾਰੇ ਖੜ੍ਹੇ ਨੇ, ਸ਼ਹਿਰ ਵੀ ਖੜ੍ਹਾ। ਅਸੀਂ ਸ਼ਹਿਰ ਦੇ ਵਿੱਚ ਤਿੰਨ ਵਾਰ ਮੇਅਰ ਬਣਾ ਚੁੱਕੇ ਹਾਂ। ਸ਼ਹਿਰ ਦੇ ਵਿੱਚ ਸਾਡੇ ਐਮ ਐਲ ਏ ਵੀ ਰਹੇ ਨੇ। ਸ਼ਹਿਰੋਂ ਵੀ ਵੋਟ ਪਊਗੀ, ਪਿੰਡੋਂ ਵੀ ਪਊਗੀ, ਅਸੀਂ ਸੀਟ ਜਿੱਤਾਂਗੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।